ਤੇ ਸਾਡੇ ਪ੍ਰਸ਼ਾਸਨ ਨੂੰ ਲੱਖ ਲੱਖ ਵਧਾਈਆਂ। ਲੈਣੀ ਜਿਹਨੇ ਤੁਸੀਂ ਮੇਰੀ ਭੈਣ ਨੂੰ ਪੁੱਤਰ ਦੀ ਦਾਤ ਬਖਸ਼ੋ, ਸੱਚਿਆ ਪਾਤਸ਼ਾਹ ਚੜ੍ਹਦੀਆਂ ਕਲਾ। ਦੀ ਗੋਦ ਭਰ ਦਿਓ ਬਾਬਾ ਜੀ। ਆ ਲਿਓ ਵੀ ਸੇਵਾਦਾਰੋ, ਤੇ ਬਾਬੇ ਨਾਨਕ ਨੂੰ ਦਿਓ। ਆ ਫੜਿਓ, ਫੜਾਇਓ ਇਹਨਾਂ ਸੇਵਾਦਾਰਾਂ ਨੂੰ। ਆ ਲਓ। ਬੋਲੇ ਸੋ ਨਿਹਾਲ ਸ੍ਰੀ ਅਕਾਲ। ਆ ਤੇਰੀਆਂ ਵਡਿਆਈਆਂ, ਤੇਰੀਆਂ ਵਡਿਆਈਆਂ ਬਾਬਾ, ਤੇਰੀਆਂ ਵਡਿਆਈਆਂ। ਸੱਜਣ ਭਾਗ ਤੇ ਮਲਕ ਭਾਗੋ ਵੀ ਖਾਂਦੇ ਹੱਥ ਪਰ ਹੱਥ ਪਰਾਏ। ਸਾਡੀ ਕਰਦੇ ਮਹਾਰਾਜ, ਭੈਣ ਦੋਹਤਰਾ ਮੰਗਦੀ ਆ। ਆ ਕਮਲਾ ਜੱਟ ਦਾ ਤੁੰਬਾ ਵੱਜ ਰਿਹਾ ਜੇ ਮਾਨ ਪਰਿਵਾਰ। ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਏ, ਮਿੱਠਾ ਨਾਵਾ ਲੈਂਦੀ ਦੁਨੀਆ ਸਾਰੀ ਏ।
ਗੁਰੂ ਗੋਬਿੰਦਾ ਮੇਰਾ ਵਾਹਿਗੁਰੂ ਗੋਬਿੰਦਾ। ਧਰਤ ਸੁਹਾਵੀ ਤਾਲ ਸੁਹਾਵਾ, ਧਰਤ ਸੁਹਾਵੀ ਤਾਲ ਸੁਹਾਵਾ, ਧਰਤ ਸੁਹਾਵੀ ਤਾਲ ਸੁਹਾਵਾ, ਧਰਤ ਸੁਹਾਵੀ ਤਾਲ ਸੁਹਾਵਾ, ਧਰਤ ਸੁਹਾਵੀ ਤਾਲ ਸੁਹਾਵਾ।
ਕਾਕਾ ਕਿੱਥੋਂ ਆਇਆ ਓਏ?
ਸੋ hoshiarpur ਤੋਂ ਸੰਗ ਜਿਹੜਾ ਚੱਲਦਾ ਤੋਂ ਚੱਲ ਕੇ ਪੈਦਲ ਯਾਤਰਾ ਹੁੰਦੀ, ਹਰ ਸਾਲ ਦੀ ਸਾਲ ਜਿਹੜਾ ਏ ਉਹ mela ਮਨਾਇਆ ਜਾਂਦਾ ਏ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸੰਗਤਾਂ ਜਿਹੜੀਆਂ ਨੇ hoshiarpur ਤੋਂ ਪੈਦਲ ਯਾਤਰਾ ਕਰਕੇ ਪਹੁੰਚਦੀਆਂ ਨੇ। ਪਹਿਲਾਂ hoshiarpur ਤੋਂ ਸੰਗ ਚੱਲਦਾ ਏ ਤੇ ਫਿਰ ਉਹ ਕਾਦੀਆਂ, ਹਰਚੋਵਾਲ, ਫਿਰ ਖੋਖਰ ਫੌਜੀਆਂ, ਬੁੱਲੇਵਾਲ ਪਿੰਡ ਤੇ ਘੁਮਾਣਾ ਤੋਂ ਚੱਲ ਕੇ ਤੇ ਫਿਰ ਜਿਹੜਾ ਏ ਉਹ ਉੱਥੇ ਪਹੁੰਚਣਾ ਏ ਸਟੇ ਕਰਕੇ ਡੇਰਾ ਬਾਬਾ ਨਾਨਕ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਪਿੰਡ ਹੈ ਸਾਹਿਬ ਬੁੱਲੇਵਾਲੀਏ ਦਾ। ਸੰਗਤਾਂ ਬੈਠ ਕੇ ਰੈਸਟ ਕਰਦੀਆਂ ਨੇ ਇੱਥੇ ਤੇ ਨਾਲ ਦੀ ਨਾਲ ਤਾਰੀਫ ਵੀ ਕਰਦੀਆਂ ਨੇ ਪਿੰਡ ਦੀਆਂ ਕਿ ਬੜਾ ਵਧੀਆ ਜਿਹੜਾ ਪਿੰਡ ਬਣਾਇਆ ਏ। ਤੇ ਸੰਗਤਾਂ ਵੀ ਤੁਹਾਨੂੰ ਫੇਰ ਤਸਵੀਰਾਂ ਦਿਖਾਵਾਂਗੇ ਕਿ ਸੰਗਤਾਂ ਪੈਦਲ ਪੈਦਲ ਯਾਤਰਾ ਜਿਹੜੀਆਂ ਕਰਦੀਆਂ ਨੇ, ਗੱਡੀਆਂ ਤੇ ਵੀ ਆਉਂਦੇ ਨੇ, ਪਰ ਪੈਦਲ ਸਭ ਤੋਂ ਜ਼ਿਆਦਾ ਜਿਹੜੀ ਸੰਗਤ ਇੱਥੇ ਪਹੁੰਚਦੀ ਏ ਤੇ ਬੜਾ ਉਤਸ਼ਾਹ ਏ ਸੰਗਤਾਂ ਦੇ ਵਿੱਚ, ਕਿਉਂਕਿ ਹਰ ਸਾਲ ਜਿਹੜਾ ਏ ਇਹ ਸੰਗ ਦਾ mela ਜਿਹੜਾ ਏ ਲੱਗਦਾ, ਭਾਰੀ ਤਾਦਾਦ ਦੇ ਵਿੱਚ ਜਿਹੜੇ ਨੇ ਇੱਥੇ ਸੰਗਤਾਂ ਪਹੁੰਚਦੀਆਂ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਪਾਰਕ ਵੀ ਬਹੁਤ ਵਧੀਆ ਬਣੀ ਏ ਤੇ ਆਪਾਂ ਗੱਲਬਾਤ ਵੀ ਕਰਾਂਗੇ ਸੰਗਤਾਂ ਦੇ ਨਾਲ, ਕਿੱਥੋਂ ਸੰਗਤਾਂ ਆਈਆਂ ਨੇ ਤੇ ਕੀ ਕਹਿਣਾ ਉਹਨਾਂ ਦਾ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਜੀ, ਕਿੱਥੋਂ ਆਏ ਜੇ?
ਅਸੀਂ ਆਏ ਹਾਂ ਦਸੂਹੇ ਤੋਂ।
ਸੋ ਹਰ ਸਾਲ ਆਉਂਦੇ ਹੋ ਤੁਸੀਂ?
ਹਾਂਜੀ, ਹਰ ਸਾਲ ਤੀਹ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ।
ਅੱਛਾ ਜੀ, ਕਿੰਨੀ ਕੁ ਕਿਰਪਾ ਫਿਰ ਬਾਬਾ ਜੀ ਦੀ?
ਬਾਬੇ ਜੀ ਫੁੱਲ ਕਿਰਪਾ ਜੀ।
ਸੋ ਜਿਹੜੀਆਂ ਮੰਨਤਾਂ ਮੰਗਦੇ ਹੋ ਫਿਰ ਬਾਬਾ ਜੀ ਕਿਰਪਾ ਕਰਦੇ?
ਮੈਂ ਕਿਹਾ ਮਹਾਰਾਜ ਸਾਰਿਆਂ ਦੀਆਂ ਪੂਰੀਆਂ ਕਰਦੇ ਨੇ, ਸਾਨੂੰ ਤਾਂ ਤੀਹ ਸਾਲ ਹੋ ਗਏ ਨੇ, ਬਾਬੇ ਨੇ ਅਰਸਾ ਤੱਕ ਪਹੁੰਚਾਤਾ ਸਾਨੂੰ।
ਸੋ ਕਿੱਦਣ ਚੱਲਦਾ ਉੱਥੋਂ ਸੰਗ ਤੇ ਕਿੰਨੀ ਕੁ ਸੰਗਤ ਉੱਥੋਂ ਚੱਲਦੀ ਨਾਲ?
ਉੱਥੋਂ ਚੱਲਦਾ ਹੈਗਾ ਵਾ ਪਹਿਲੀ ਤਰੀਕ ਤੋਂ ਚੱਲਦਾ ਤੇ ਦੋ ਮਾਰਚ ਨੂੰ ਪਹੁੰਚਦਾ ਭੇਟਾਂ ਵਾਲੇ ਪੱਤਲ ਤੇ।
ਜੀ।
ਤੇ ਭੇਟਾਂ ਤੋਂ ਚੱਲ ਕੇ ਫਿਰ ਆਉਂਦਾ ਵਾ ਇੱਥੇ ਆਪਣਾ ਹਰਚੋਵਾਲ ਰੁਕਦਾ ਵਾ ਹਰਚੋਵਾਲ ਤੋਂ ਫਿਰ ਚਾਲੇ ਪੈਂਦਾ, ਫਿਰ ਘੁੰਮਣਾ ਰੁਕਣਾ ਵਾ ਘੁੰਮਣਾ ਰੁਕਣਾ, ਘੁੰਮਣਾ ਤਾਂ ਫਿਰ ਸਿੱਧਾ ਡੇਰਾ ਸਾਹਿਬ ਜਾਣਾ ਹਾਂਜੀ।
ਜੀ ਜੀ, ਜੀ। ਫਿਰ ਇਹ ਪਿੰਡ ਦੇ ਵਿੱਚ ਪਹੁੰਚੇ ਹੋ ਤੁਸੀਂ, ਕਿੱਦਾਂ ਦਾ ਪਿੰਡ ਲੱਗਦਾ ਤੁਸੀਂ?
ਹਾਂਜੀ ਹਾਂਜੀ। ਪਿੰਡ ਬਹੁਤ ਵਧੀਆ। ਪਹਿਲਾਂ ਜਦੋਂ ਆਉਂਦੇ ਸੀ, ਤੀਹ ਸਾਲ ਪਹਿਲਾਂ ਆਉਂਦੇ ਸੀ, ਉਦੋਂ ਮਤਲਬ ਥੋੜਾ ਇਦਾਂ ਸੁਧਾਰ ਹੀ, ਹੁਣ ਤਾਂ ਬਹੁਤ ਵਧੀਆ ਬਾਬੇ ਨਾਨਕ ਨੇ ਮਿਹਰਾਂ ਕਰਤੀਆਂ ਨੇ, ਸੰਗਤ ਦੇ ਚਰਨ ਪੈਂਦੇ ਨੇ, ਲੋਕੀ ਬਹੁਤ ਸੋਹਣਾ ਇੱਥੇ ਆਪਣਾ ਸੋਹਣੀ ਸੇਵਾ ਕਰਦੇ ਨੇ ਮਤਲਬ, ਤੇ ਬਹੁਤ ਵਧੀਆ। ਹਾਂਜੀ।
ਪਿੰਡ ਹੈ, ਮੁੰਡਾ ਮਿਹਨਤ ਕਰਦਾ, ਐਨ ਆਰ ਆਈ ਵੀਰ, ਉਹਨੇ ਪਿੰਡ ਦੇ ਉੱਤੇ ਇੰਨੇ ਪੈਸੇ ਲਾ ਕੇ ਪਿੰਡ ਦੀ ਖੂਬਸੂਰਤੀ ਬਣਾਈ ਹੈ, ਤਾਂ ਲੋਕ ਜਿਹੜੇ ਰੈਸਟ ਵੀ ਕਰਦੇ ਨੇ, ਤੇ ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਕਹਿਣਾ ਕਹਿੰਦੇ ਵੀ ਕੋਈ ਬਹਿਣ ਨੂੰ ਜਗ੍ਹਾ ਤੇ ਫਿਰ ਉਹਨਾਂ ਵਾਸਤੇ ਵਧੀਆ ਹੀ ਕਵਾਂਗੇ ਆਪਾਂ, ਜਿਨ੍ਹਾਂ ਨੇ ਵਧੀਆ ਇੱਥੇ ਮਤਲਬ ਗੰਦਗੀ ਹੁੰਦੀ ਸੀ, ਹੁਣ ਸੋਹਣਾ ਮਤਲਬ ਬਣਿਆ ਤੇ ਸੋਹਣਾ ਵੇਖਣ ਨੂੰ ਲੱਗਦਾ ਵਾ ਵੀ ਆਈ ਦਾ ਤੇ ਬੜਾ ਮਤਲਬ ਮਨ ਖੁਸ਼ ਹੁੰਦਾ ਵੀ ਕਿਸੇ ਨੇ ਪੈਸੇ ਲਾਏ ਨੇ ਵੀ, ਠੀਕ ਹੈ ਨਾ।
ਜੀ।
ਇਹ ਕਰਕੇ ਮਤਲਬ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਸਭ ਨੂੰ, ਜਿਹੜੇ ਬੱਚੇ ਮਿਹਨਤ ਕਰਦੇ ਨੇ, ਠੀਕ ਹੈ ਨਾ।
ਸੋ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਜੀ?
ਸਤਿ ਸ਼੍ਰੀ ਅਕਾਲ ਜੀ। ਅਸੀਂ ਆਏ ਦਸੂਹੇ ਤੋਂ ਜੀ।
ਤੁਸੀਂ ਵੀ ਆਏ, ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ ਆ।
ਪਿੰਡ ਕਿੱਦਾਂ ਦੇਖਦੇ ਹੋ ਕਿ ਕਿੰਨਾ ਕੁ ਵਧੀਆ ਹੈ?
ਪਿੰਡ ਬਹੁਤ ਖੂਬਸੂਰਤ ਹੈ, ਤੁਹਾਡੇ ਸਾਹਮਣੇ ਤਸਵੀਰਾਂ ਦੇ ਵਿੱਚ ਕਿੰਨੇ ਵਧੀਆ ਛੱਪੜ ਐਰਾ ਵਗੈਰਾ, ਸਾਈਡਾਂ ਦੇ ਰੁੱਖ ਲਾਏ ਨੇ, ਬੂਟੇ ਲਾਏ ਨੇ, ਫੁੱਲ ਲਾਏ ਨੇ, ਬਹੁਤ ਸੋਹਣਾ।
ਜੀ ਜੀ। ਸੋ ਸੋ ਵਧੀਆ ਹੈ ਜੀ। ਸੰਗਤਾਂ ਫੇਰ ਤੁਹਾਨੂੰ ਇੱਕ ਵਾਰੀ ਦਿਖਾ ਦਾਂਗੇ ਕਿ ਪੈਦਲ ਚਾਲੇ ਪਾ ਕੇ ਆਉਂਦੀਆਂ ਨੇ। ਆਪਾਂ ਗੱਲਬਾਤ ਵੀ ਕਰਾਂਗੇ ਸੰਗਤਾਂ ਨਾਲ, ਕਿਉਂਕਿ ਸਾਡੀਆਂ ਭੈਣਾਂ ਨੇ ਤੇ ਬੜੀ ਕਸ਼ਟ ਝੱਲ ਕੇ ਜਿਹੜੇ ਸੰਗਤਾਂ ਆਉਂਦੀਆਂ ਨੇ, ਤੇ ਆਪਾਂ ਗੱਲਬਾਤ ਕਰਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਧਰ ਨੂੰ ਦੇਖਿਓ, ਇੱਧਰ ਇੱਧਰ ਆ ਜਾਓ ਨਾ ਤੁਸੀਂ।
ਹਾਂਜੀ, ਮੈਂ ਕੋਈ ਗੱਲ ਅਸੀਂ ਜੀ ਆਪਣੇ ਪਿੰਡ ਬੁੱਲੋਵਾਲ ਦਾ ਖਡਾਲੇ ਸੈਣੇ ਤੋਂ ਆਏ ਹਾਂ।
ਸੋ ਕਿੱਥੋਂ ਆਏ ਜੀ? ਇੱਧਰ ਦੇਖਿਓ ਜੀ। ਫਿਰ ਹਰ ਸਾਲ ਆਉਂਦੇ ਜੇ?
ਹਰ ਸਾਲ ਇਹਨੂੰ ਜੋ ਵੀ ਮੌਕਾ ਮਿਲਦਾ ਹੁੰਦਾ ਹੈ।
ਸੋ ਕਿੰਨਾ ਕੁ ਫਿਰ ਉਤਸ਼ਾਹ ਹੈ ਸੰਗਤਾਂ ਦੇ ਵਿੱਚ, ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਦੇ ਵਿੱਚ ਹਰ ਸਾਲ ਸੰਗ ਜਿਹੜਾ ਆਉਂਦਾ।
ਦੇਖੋ, ਹਰੇਕ ਸਾਲ ਜੋ ਉਤਸ਼ਾਹ ਆ ਸੰਗਤਾਂ ਦੇ ਬਹੁਤ ਜ਼ਿਆਦਾ ਆ। ਅਸੀਂ ਵੀ ਦੇਖ ਰਹੇ ਹਾਂ ਵੀ ਹਰੇਕ ਸਾਲ ਉਤਸ਼ਾਹ ਵੱਧਦਾ ਜਾ ਰਿਹਾ, ਬੜਾ ਆਨੰਦ ਹੀ ਆ ਰਿਹਾ।
ਫਿਰ ਰਸਤੇ ਦੇ ਵਿੱਚ ਲੰਗਰ ਭੰਡਾਰੇ ਕਿੱਦਾਂ?
ਬਹੁਤ ਆਨੰਦ ਹੀ ਆਨੰਦ ਆ ਜੀ, ਬਹੁਤ ਵਧੀਆ ਹੈ।
ਬਹੁਤ ਵਧੀਆ ਜੀ। ਸੰਗਤਾਂ ਮਤਲਬ ਕਿ ਪਰਮਾਤਮਾ ਦਾ ਇੰਤਜ਼ਾਰ ਕਰ ਰਹੀਆਂ ਜਿਹੜੀਆਂ ਸੇਵਾ ਕਰਨ ਵਾਲੀਆਂ।
ਸੋ
ਤਾਂ ਉਡੀਕਦੇ
ਇਸ ਤਰ੍ਹਾਂ ਲੱਗਦਾ ਕਿ ਇਸ ਦਾ ਲੱਗਦਾ ਮਤਲਬ ਪਤਾ ਨਹੀਂ ਕਿਹੜੇ ਮਾ ਆਪਣੇ ਪਰਮਾਤਮਾ ਦਾ ਇੰਤਜ਼ਾਰ ਕਰ ਰਹੀਆਂ।
ਕਿੱਥੋਂ ਸੰਗਤ ਚੱਲ ਰਹੀ ਹੈ ਤੇ ਕਿੱਥੇ ਫਿਰ? ਖਟਾਲਾ ਸਾਹਿਬ ਚੱਲ ਰਹੀ ਹੈ।
ਮੈਂ ਸੰਗਤਾਂ ਦਾ ਇੰਨਾ ਉਹ ਕਰਦੀਆਂ ਆਦਰ ਮਾਣ ਆ, ਪੈਰ ਪੈਰ ਤੇ ਲੰਗਰ ਲੱਗੇ ਆ।
ਸੋ ਇਸ ਪਿੰਡ ਦੇ ਵਿੱਚ ਪਹੁੰਚੇ ਹੋ, ਪਿੰਡ ਦਾ ਕਿੱਦਾਂ ਦਾ ਵਧੀਆ ਲੱਗਿਆ ਤੁਹਾਨੂੰ ਪਿੰਡ?
ਪਿੰਡ ਦਾ ਵੀ ਬਹੁਤ ਵਧੀਆ ਸੀ, ਪਹਿਲੇ ਗੱਲ ਕਰਦੇ ਆਏ ਆ ਦੇਖ ਕੇ।
ਪਿੰਡ ਇੱਕ ਜਿਹਦਾ ਨਾਂ ਲਿਖਿਆ ਨਿਊ ਮਾਡਰਨ ਵਿਲੇਜ ਬੁੱਲੋਵਾਲ ਲਿਖਿਆ ਆ। ਇਹਦਾ ਪਹਿਲਾਂ ਛੱਪੜੀ ਦੇਖਿਆ ਸੀ, ਬੜਾ ਵਧੀਆ ਬਣਾਇਆ। ਅਸੀਂ ਗੱਲ ਕਰ ਰਹੇ ਸੀ, ਸਾਡੇ ਪਿੰਡ ਛੱਪੜੀ ਤਾਂ ਬਣਨਾ ਚਾਹੀਦਾ।
ਜੀ।
ਬਹੁਤ ਹੀ ਵਧੀਆ ਲੱਗ ਰਿਹਾ ਪਿੰਡ ਦਾ ਯਾਰ।
ਇਹ ਇੱਕੋ ਇੱਕ ਤੁਹਾਡਾ ਬੱਚਾ ਹੈ ਜੀ ਜਿਹਨੇ ਬਾਹਰ ਜਾ ਕੇ ਫੋਰਨ ਦੇ ਵਿੱਚ ਮਿਹਨਤ ਕਰਕੇ ਤੇ ਪਿੰਡ ਦੇ ਉੱਤੇ ਪੈਸੇ ਲਾਏ ਕਿ ਲੱਖਾਂ ਰੁਪਏ ਲਾ ਤੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਨਹੀਂ, ਅਸੀਂ ਵੀ ਆਪਣੇ ਚਲੋ ਬੱਚੇ ਆਸ਼ੀਰਵਾਦ, ਪਰਮਾਤਮਾ ਦਾ ਆਸ਼ੀਰਵਾਦ ਆ ਜੋ ਇੰਨੀ ਮਿਹਨਤ ਕੀਤੀ ਆ।
ਪਰਮਾਤਮਾ ਉਹਨੂੰ ਤਰੱਕੀਆਂ ਦੇਵੇ।
ਇਹ ਇੱਕ ਦੂਜਿਆਂ ਵਾਸਤੇ ਵੀ ਇੱਕ ਮ- ਬਣਦਾ ਉਤਸ਼ਾਹ ਬਣਦਾ ਆ। ਤੇ ਮਾਡਰਨ ਦੇ ਵੀ ਅਸੀਂ ਦੂਸਰੇ ਪਿੰਡਾਂ 'ਚ ਏਦਾਂ ਕਰੀਏ, ਬਹੁਤ ਵਧੀਆ ਲੱਗਾ ਜੀ।
ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ ਉਸ ਬੱਚੇ ਨੇ, ਪਰਮਾਤਮਾ ਉਹਨੂੰ ਤੰਦਰੁਸਤੀ ਦੇਵੇ, ਬੜਬੜ ਦੇਵੇ।
ਉਹਨਾਂ ਤੇ ਵੀ।
ਤੁਸੀਂ ਵੀ ਫਿਰ ਆਸ਼ੀਰਵਾਦ ਦੇ ਕੇ ਜਾਓ ਜੀ ਬੱਚੇ ਨੂੰ।
ਹਰ ਹਰ ਇੱਕ ਬੱਚੇ ਨੂੰ ਏਦਾਂ ਦੀ ਸੋਚ ਹੋਣੀ ਚਾਹੀਦੀ ਹੈ।
ਕੱਲਾ ਹੀ ਹੈ ਜੀ ਜਿਹਨੇ ਪਿੰਡ ਤੇ ਪੈਸੇ ਲਾਤੇ ਨੇ।
ਬਹੁਤ ਬਹੁਤ ਵਧੀਆ, ਬਹੁਤ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ ਇਦਾਂ ਦੇ ਬੱਚੇ ਘਰ ਘਰ ਹੋਣ। ਸਭ ਦੇ ਮਾਪਿਆਂ ਨੂੰ ਇਹ ਇੰਤਜ਼ਾਰ ਹੁੰਦੀ ਬੱਚੇ ਚੰਗੇ ਪਾਸੇ ਲੱਗਣ ਬਸ।
ਸੋ ਕਿੰਨਾ ਕੁ ਜਥਾ ਤੁਹਾਡਾ ਫਿਰ ਪਿੰਡ ਦੇ ਵਿੱਚੋਂ ਨਿਕਲਦਾ ਹੈ? ਇਹ ਸਾਰਾ ਤੁਹਾਡਾ ਪਰਿਵਾਰ ਹੀ ਹੈ ਜੀ?
ਸਾਡਾ ਜੀ ਅੱਧਾ ਪਿੰਡ ਤਕਰੀਬਨ ਜੀ ਇਸ ਸੰਗ ਚ ਆਉਂਦਾ ਆ।
ਆਣਾ ਹੀ ਆਣਾ, ਕਿਰਪਾ ਬਾਬਾ ਜੀ ਦੀ।
ਆਣਾ ਹੀ ਆਣਾ ਹੈ ਜੀ, ਕਿਰਪਾ ਬਾਬਾ ਜੀ ਦੀ ਆ। ਔਰ ਪਿੰਡਾਂ ਦੇ ਲੋਕ ਵੀ ਸਾਡਾ ਇੰਤਜ਼ਾਰ ਇੰਨਾ ਕਰ ਰਹੇ ਆ ਕਿ ਕਦ ਸਾਲ ਬਾਅਦ ਸਾਨੂੰ ਮੌਕਾ ਮਿਲੇ ਇਹਨਾਂ ਦੀ ਸੇਵਾ ਕਰਨ ਨੂੰ।
ਸੋ ਭੈਣ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਂ ਕਰਮਜੀਤ ਕੌਰ।
ਤੁਸੀਂ ਵੀ ਉੱਥੋਂ ਹੀ ਆਏ ਜੀ?
ਹਾਂਜੀ, ਮੈਂ ਪਿੱਪਲਾਂ ਤੋਂ ਆਈ ਹਾਂ ਇਹਨਾਂ ਦੇ ਨਾਲ।
ਪਿੱਪਲਾਂ ਵਾਲਾ hoshiarpur ਤੋਂ ਆਏ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਤਾਂ ਫਿਰ ਕਿੱਦਾਂ ਦੇਖਦੇ ਹੋ ਕਿ ਰਸਤੇ ਦੇ ਵਿੱਚ ਕਿੱਦਾਂ ਦੀ ਕਿਰਪਾ ਹੈ ਬਾਬਾ ਜੀ ਦੀ?
ਮੈਨੂੰ ਬਹੁਤ ਵਧੀਆ ਲੱਗਾ, ਮੈਂ ਤਾਂ ਫਸਟ ਟਾਈਮ ਆਈ ਇਹਨਾਂ ਦੇ ਨਾਲ, ਮੈਨੂੰ ਬਹੁਤ ਵਧੀਆ ਲੱਗਾ।
ਜੀ, ਫਿਰ ਅਗਲੀ ਵਾਰ ਵੀ ਤਿਆਰੀ ਹੈ ਤੁਹਾਡੀ?
ਹਾਂਜੀ। ਦੇਖੋ ਜੀ, ਪਰਮਾਤਮਾ ਨੂੰ ਪਤਾ।
ਸੋ ਗੱਲਬਾਤ ਕੀਤੀ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਸੰਗਤਾਂ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ। ਕਹਿੰਦੇ ਜੀ ਆਪਾਂ ਪਹਿਲਾਂ ਹੀ ਉੱਥੋਂ ਤੁਰਦੇ ਆਂਦੇ ਪਏ, ਪਹਿਲਾਂ ਹੀ ਸਿਫਤਾਂ ਕਰਦੇ ਪਏ ਪਿੰਡ ਦੀਆਂ ਕਿ ਬਹੁਤ ਵਧੀਆ ਪਿੰਡ ਬਣਾਇਆ ਹੈ। ਐਨ ਆਰ ਆਈ ਵੀਰ ਹੈ ਸਾਹਿਬ ਬੁੱਲੇ ਵਾਲੀਆ, ਉਹਨੇ ਆਸ਼ੀਰਵਾਦ ਲੈ ਰਿਹਾ ਹੈ। ਭੈਣ ਸਾਡੀ ਏ, ਸਾਡੇ ਜਿਹੜੇ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਪਈਆਂ, ਉਹਨਾਂ ਨੇ ਵੀ ਕਿਹਾ ਕਿ ਬੜਾ ਵਧੀਆ ਉਪਰਾਲਾ ਕੀਤਾ ਏ, ਸਾਡਾ ਬੱਚਾ ਏ, ਐਨ ਆਰ ਆਈ ਵੀਰ ਹੈ ਸਾਹਿਬ ਬੁੱਲੇ ਵਾਲੀਆ, ਸਿਫਤਾਂ ਕਰਦੇ ਨੇ, ਪਿੰਡ ਦੀਆਂ ਵੀ ਸਿਫਤਾਂ ਕਰਦੇ ਨੇ ਤੇ ਨਾਲ ਦੀ ਨਾਲ ਉਹਨਾਂ ਨੂੰ ਆਸ਼ੀਰਵਾਦ ਵੀ ਦਿੰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਤਾਂ ਕਿ ਸੰਗਤਾਂ ਦੀ ਵੀਡੀਓ ਜਿਹੜੀ ਹੈ ਘਰ ਬੈਠੇ ਸੰਗਤਾਂ ਤੱਕ ਪਹੁੰਚਣੀ ਚਾਹੀਦੀ ਹੈ। ਸੋ ਕੈਮਰਾ ਪਰਸਨ,
ਬੋਲੇ ਸੋ ਨਿਹਾਲ।
ਸੋ ਬੜਾ ਉਤਸ਼ਾਹ ਹੈ ਜੀ। ਵੀਡੀਓ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੀਆਂ ਸੰਗਤਾਂ ਘਰ ਬੈਠੀਆਂ ਨੇ ਉੱਥੋਂ ਤੱਕ ਜਿਹੜੀ ਹੈ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ, ਲੱਕੀ ਰਾਜਪੂਤ।
ਤੇ ਸਾਡੇ ਪ੍ਰਸ਼ਾਸਨ ਨੂੰ ਲੱਖ ਲੱਖ ਵਧਾਈਆਂ। ਮੈਨੂੰ ਜਿਵੇਂ ਤੁਸੀਂ ਮੇਰੀ ਭੈਣ ਨੂੰ ਪੁੱਤਰ ਦੀ ਦਾਤ ਬਖਸ਼ੋ, ਸੱਚਿਆ ਪਾਤਸ਼ਾਹ ਚੜ੍ਹਦੀਆਂ ਕਲਾਂ। ਅਸੀਂ ਜੋਤ ਭਰ ਦਿਓ ਬਾਬਾ ਜੀ, ਆ ਲਿਓ ਸੇਵਾਦਾਰੋ, ਇਹ ਬਾਬੇ ਨਾਨਕ ਨੂੰ ਦਿਓ। ਆ ਫੜਿਓ, ਫੜਾਇਓ ਇਹਨਾਂ ਸੇਵਾਦਾਰਾਂ ਨੂੰ। ਆ ਲਓ। ਬੋਲੇ ਸੋ ਨਿਹਾਲ ਸ੍ਰੀ ਅਕਾਲ। ਆ ਤੇਰੀਆਂ ਵਡਿਆਈਆਂ, ਤੇਰੀਆਂ ਵਡਿਆਈਆਂ ਬਾਬਾ, ਤੇਰੀਆਂ ਵਡਿਆਈਆਂ। ਸੱਜਣ ਠੱਗ ਤੇ ਮਲਕ ਭਾਗੋ ਵੀ ਖਾਂਦੇ ਹੱਥ ਪਰ ਹੱਥ ਪਰਾਏ। ਸਾਡੀ ਕਰਦੇ ਮਹਾਰਾਜ, ਭੈਣ ਦੋਹਤਰਾ ਮੰਗਦੀ ਆ। ਆ ਕਮਲਾ ਜੱਟ ਦਾ ਤੁੰਬਾ ਵੱਜ ਰਿਹਾ ਤੇ ਮਾਂ ਪਰਿਵਾਰ। ਸਤਿਗੁਰੂ ਨਾਨਕ ਤੇਰੀ ਨਿੰਦਾ ਨਿਆਰੀ ਏ, ਨਿੱਘਾ ਦਾ ਲੈਂਦੀ ਦੁਨੀਆ ਸਾਰੀ ਏ।
ਕਾਕਾ ਕਿੱਥੋਂ ਆਇਆ ਓਏ?
ਸੋ hoshiarpur ਤੋਂ ਸੰਗ ਜਿਹੜਾ ਚੱਲਦਾ ਤੋਂ ਚੱਲ ਕੇ ਪੈਦਲ ਯਾਤਰਾ ਹੁੰਦੀ, ਹਰ ਸਾਲ ਦੀ ਸਾਲ ਜਿਹੜਾ ਏ ਉਹ mela ਮਨਾਇਆ ਜਾਂਦਾ ਏ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸੰਗਤਾਂ ਜਿਹੜੀਆਂ ਨੇ hoshiarpur ਤੋਂ ਪੈਦਲ ਯਾਤਰਾ ਕਰਕੇ ਪਹੁੰਚਦੀਆਂ ਨੇ। ਪਹਿਲਾਂ hoshiarpur ਤੋਂ ਸੰਗ ਚੱਲਦਾ ਏ ਤੇ ਫਿਰ ਉਹ ਕਾਦੀਆਂ, ਹਰਚੋਵਾਲ, ਫਿਰ ਖੋਖਰ ਫੌਜੀਆਂ, ਬੁੱਲੇਵਾਲ ਪਿੰਡ ਤੇ ਘੁਮਾਣਾ ਤੋਂ ਚੱਲ ਕੇ ਤੇ ਫਿਰ ਜਿਹੜਾ ਏ ਉਹ ਉੱਥੇ ਪਹੁੰਚਣਾ ਏ ਸਟੇ ਕਰਕੇ ਡੇਰਾ ਬਾਬਾ ਨਾਨਕ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਹੈ ਸਾਹਿਬ ਬੁੱਲੇਵਾਲੀਏ ਦਾ। ਸੰਗਤਾਂ ਬੈਠ ਕੇ ਰੈਸਟ ਕਰਦੀਆਂ ਨੇ ਇੱਥੇ ਤੇ ਨਾਲ ਦੀ ਨਾਲ ਤਾਰੀਫ ਵੀ ਕਰਦੀਆਂ ਨੇ ਪਿੰਡ ਦੀਆਂ ਕਿ ਬੜਾ ਵਧੀਆ ਜਿਹੜਾ ਪਿੰਡ ਬਣਾਇਆ ਏ। ਤੇ ਸੰਗਤਾਂ ਵੀ ਤੁਹਾਨੂੰ ਫੇਰ ਤਸਵੀਰਾਂ ਦਿਖਾਵਾਂਗੇ ਕਿ ਸੰਗਤਾਂ ਪੈਦਲ ਪੈਦਲ ਯਾਤਰਾ ਜਿਹੜੀਆਂ ਕਰਦੀਆਂ ਨੇ, ਗੱਡੀਆਂ ਤੇ ਵੀ ਆਉਂਦੇ ਨੇ, ਪਰ ਪੈਦਲ ਸਭ ਤੋਂ ਜ਼ਿਆਦਾ ਜਿਹੜੀ ਸੰਗਤ ਇੱਥੇ ਪਹੁੰਚਦੀ ਏ ਤੇ ਬੜਾ ਉਤਸ਼ਾਹ ਏ ਸੰਗਤਾਂ ਦੇ ਵਿੱਚ, ਕਿਉਂਕਿ ਹਰ ਸਾਲ ਜਿਹੜਾ ਏ ਇਹ ਸੰਗ ਦਾ mela ਜਿਹੜਾ ਏ ਲੱਗਦਾ, ਭਾਰੀ ਤਾਦਾਦ ਦੇ ਵਿੱਚ ਜਿਹੜੇ ਨੇ ਇੱਥੇ ਸੰਗਤਾਂ ਪਹੁੰਚਦੀਆਂ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਪਾਰਕ ਵੀ ਬਹੁਤ ਵਧੀਆ ਬਣੀ ਹੈ ਤੇ ਆਪਾਂ ਗੱਲਬਾਤ ਵੀ ਕਰਾਂਗੇ ਸੰਗਤਾਂ ਦੇ ਨਾਲ, ਕਿੱਥੋਂ ਸੰਗਤਾਂ ਆਈਆਂ ਨੇ ਤੇ ਕੀ ਕਹਿਣਾ ਉਹਨਾਂ ਦਾ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੇ?
ਸਤਿ ਸ਼੍ਰੀ ਅਕਾਲ ਜੀ। ਬਲਵਿੰਦਰ ਸਿੰਘ ਜੀ।
ਬਲਵਿੰਦਰ ਜੀ, ਕਿੱਥੋਂ ਆਏ ਜੇ?
ਅਸੀਂ ਆਏ ਹਾਂ ਦਸੂਹੇ ਤੋਂ।
ਸੋ ਹਰ ਸਾਲ ਆਉਂਦੇ ਹੋ ਤੁਸੀਂ?
ਹਾਂਜੀ, ਹਰ ਸਾਲ ਤੀਹ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ।
ਅੱਛਾ ਜੀ, ਕਿੰਨੀ ਕੁ ਕਿਰਪਾ ਫਿਰ ਬਾਬਾ ਜੀ ਦੀ?
ਹਾਂਜੀ, ਬਾਬੇ ਜੀ ਫੁੱਲ ਕਿਰਪਾ ਜੀ।
ਸੋ ਜਿਹੜੀਆਂ ਮੰਨਤਾਂ ਮੰਗਦੇ ਹੋ ਫਿਰ ਬਾਬਾ ਜੀ ਕਿਰਪਾ ਕਰਦੇ?
ਮੈਂ ਕਿਹਾ ਮਹਾਰਾਜ ਸਾਰਿਆਂ ਦੀਆਂ ਪੂਰੀਆਂ ਕਰਦੇ ਨੇ, ਸਾਨੂੰ ਤਾਂ ਤੀਹ ਸਾਲ ਹੋ ਗਏ ਨੇ, ਬਾਬੇ ਨੇ ਅਰਸਾ ਤੱਕ ਪਹੁੰਚਾਤਾ ਸਾਨੂੰ।
ਸੋ ਕਿੱਦਣ ਚੱਲਦਾ ਉੱਥੋਂ ਸੰਗ ਤੇ ਕਿੰਨੀ ਕੁ ਸੰਗਤ ਉੱਥੋਂ ਚੱਲਦੀ ਨਾਲ?
ਉੱਥੋਂ ਚੱਲਦਾ ਹੈਗਾ ਵਾ ਪਹਿਲੀ ਤਰੀਕ ਤੋਂ ਚੱਲਦਾ ਤੇ ਦੋ ਮਾਰਚ ਨੂੰ ਪਹੁੰਚਦਾ ਭੇਟਾਂ ਵਾਲੇ ਪੱਤਲ ਤੇ,
ਜੀ
ਤੇ ਭੇਟਾਂ ਤੋਂ ਚੱਲ ਕੇ ਫਿਰ ਆਉਂਦਾ ਵਾ ਇੱਥੇ ਆਪਣਾ ਹਰਚੋਵਾਲ ਰੁਕਦਾ ਵਾ।
ਜੀ ਜੀ
ਹਰਚੋਵਾਲ ਤੋਂ ਫਿਰ ਚਾਲੇ ਪੈਂਦਾ, ਫਿਰ ਘੁੰਮਣਾ ਰੁਕਣਾ ਵਾ, ਘੁੰਮਣਾ ਰੁਕਣਾ, ਘੁੰਮਣਾ ਤੋਂ ਫਿਰ ਸਿੱਧਾ ਡੇਰਾ ਸਾਹਿਬ ਜਾਣਾ।
ਜੀ ਜੀ।
ਹਾਂਜੀ
ਫਿਰ ਇਹ ਪਿੰਡ ਦੇ ਵਿੱਚ ਪਹੁੰਚੇ ਹੋ ਤੁਸੀਂ, ਕਿੱਦਾਂ ਦਾ ਪਿੰਡ ਲੱਗਦਾ ਤੁਸੀਂ?
ਹਾਂਜੀ ਹਾਂਜੀ।
ਬਹੁਤ ਸੋਹਣਾ ਪਿੰਡ ਬਣਾਇਆ ਜੀ।
ਪਿੰਡ ਬਹੁਤ ਵਧੀਆ। ਪਹਿਲਾਂ ਜਦੋਂ ਆਉਂਦੇ ਸੀ, ਤੀਹ ਸਾਲ ਪਹਿਲਾਂ ਆਉਂਦੇ ਸੀ, ਉਦੋਂ ਮਤਲਬ ਥੋੜਾ ਏਦਾਂ ਸੁਧਾਰ ਹੀ, ਹੁਣ ਤਾਂ ਬਹੁਤ ਵਧੀਆ ਬਾਬੇ ਨਾਨਕ ਨੇ ਮਿਹਰਾਂ ਕਰਤੀਆਂ ਨੇ, ਸੰਗਤ ਦੇ ਚਰਨ ਪੈਂਦੇ ਨੇ, ਲੋਕੀ ਬਹੁਤ ਸੋਹਣਾ ਇੱਥੇ ਆਪਣਾ ਸੋਹਣੀ ਸੇਵਾ ਕਰਦੇ ਨੇ ਮਤਲਬ, ਤੇ ਬਹੁਤ ਵਧੀਆ। ਹਾਂਜੀ,
ਪਿੰਡ ਹੈ, ਮੁੰਡਾ ਮਿਹਨਤ ਕਰਦਾ, ਐਨ ਆਰ ਆਈ ਵੀਰ, ਉਹਨੇ ਪਿੰਡ ਦੇ ਉੱਤੇ ਇੰਨੇ ਪੈਸੇ ਲਾ ਕੇ ਪਿੰਡ ਦੀ ਖੂਬਸੂਰਤੀ ਬਣਾਈ ਹੈ, ਤਾਂ ਲੋਕ ਜਿਹੜੇ ਰੈਸਟ ਵੀ ਕਰਦੇ ਨੇ, ਤੇ ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਕਹਿਣਾ ਕਹਿੰਦੇ ਵੀ ਕੋਈ ਬਹਿਣ ਨੂੰ ਜਗ੍ਹਾ ਤੇ ਫਿਰ ਉਹਨਾਂ ਵਾਸਤੇ ਵਧੀਆ ਕਵਾਂਗੇ ਆਪਾਂ, ਜਿਨ੍ਹਾਂ ਨੇ ਵਧੀਆ ਇੱਥੇ ਮਤਲਬ ਗੰਦਗੀ ਹੁੰਦੀ ਸੀ, ਹੁਣ ਸੋਹਣਾ ਮਤਲਬ ਬਣਿਆ ਤੇ ਸੋਹਣਾ ਵੇਖਣ ਨੂੰ ਲੱਗਦਾ ਵਾ ਵੀ ਆਈ ਦਾ ਤੇ ਬੜਾ ਮਤਲਬ ਮਨ ਖੁਸ਼ ਹੁੰਦਾ ਵੀ ਕਿਸੇ ਨੇ ਪੈਸੇ ਲਾਏ ਨੇ ਵੀ, ਠੀਕ ਹੈ ਨਾ।
ਜੀ।
ਇਹ ਕਰਕੇ ਮਤਲਬ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਸਭ ਨੂੰ, ਜਿਹੜੇ ਬੱਚੇ ਮਿਹਨਤ ਕਰਦੇ ਨੇ, ਠੀਕ ਹੈ ਨਾ।
ਸੋ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਜੇ
ਸਤਿ ਸ਼੍ਰੀ ਅਕਾਲ ਜੀ। ਅਸੀਂ ਆਏ ਦਸੂਹੇ ਤੋਂ ਜੀ।
ਤੁਸੀਂ? ਵੀ ਆਏ, ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ ਆ।
ਪਿੰਡ ਕਿੱਦਾਂ ਦੇਖਦੇ ਹੋ ਕਿ ਕਿੰਨਾ ਕੁ ਵਧੀਆ
ਪਿੰਡ ਬਹੁਤ ਖੂਬਸੂਰਤ ਹੈ, ਤੁਹਾਡੇ ਸਾਹਮਣੇ ਤਸਵੀਰਾਂ ਦੇ ਵਿੱਚ ਕਿੰਨੇ ਵਧੀਆ ਛੱਪੜ ਹਰਾ ਵਗੈਰਾ, ਸਾਈਡਾਂ ਦੇ ਰੁੱਖ ਲਾਏ ਨੇ, ਬੂਟੇ ਲਾਏ ਨੇ, ਫੁੱਲ ਲਾਏ ਨੇ, ਬਹੁਤ ਸੋਹਣਾ।
ਜੀ? ਜੀ। ਸੋ ਸੋ ਵਧੀਆ ਹੈ ਜੀ। ਸੰਗਤਾਂ ਫੇਰ ਤੁਹਾਨੂੰ ਇੱਕ ਵਾਰੀ ਦਿਖਾ ਦਾਂਗੇ ਕਿ ਪੈਦਲ ਚਾਲੇ ਪਾ ਕੇ ਆਉਂਦੀਆਂ ਨੇ। ਆਪਾਂ ਗੱਲਬਾਤ ਵੀ ਕਰਾਂਗੇ ਸੰਗਤਾਂ ਨਾਲ, ਕਿਉਂਕਿ ਸਾਡੀਆਂ ਭੈਣਾਂ ਨੇ ਤੇ ਬੜੀ ਕਸ਼ਟ ਝੱਲ ਕੇ ਜਿਹੜੇ ਸੰਗਤਾਂ ਆਉਂਦੀਆਂ ਨੇ, ਤੇ ਆਪਾਂ ਗੱਲਬਾਤ ਕਰਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਧਰ ਨੂੰ ਦੇਖਿਓ, ਇੱਧਰ ਇੱਧਰ ਆ ਜਾਓ ਨਾ ਤੁਸੀਂ।
ਹਾਂਜੀ, ਕੋਈ ਅਸੀਂ ਜੀ ਆਪਣੇ ਪਿੰਡ ਬੁੱਲੋਵਾਲ ਦਾ ਖਡਾਲੇ ਸੈਣੇ ਤੋਂ ਆਏ ਹਾਂ।
ਸੋ ਕਿੱਥੋਂ ਆਏ ਜੀ? ਇੱਧਰ ਦੇਖਿਓ ਜੀ। ਫਿਰ ਹਰ ਸਾਲ ਆਉਂਦੇ ਜੇ?
ਹਰ ਸਾਲ ਇਹਨੂੰ ਜੋ ਵੀ ਮੌਕਾ ਮਿਲਦਾ ਹੁੰਦਾ ਹੈ।
ਸੋ ਕਿੰਨਾ ਕੁ ਫਿਰ ਉਤਸ਼ਾਹ ਹੈ ਸੰਗਤਾਂ ਦੇ ਵਿੱਚ, ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਦੇ ਵਿੱਚ ਹਰ ਸਾਲ ਸੰਗ ਜਿਹੜਾ ਆਉਂਦਾ।
ਦੇਖੋ, ਹਰੇਕ ਸਾਲ ਜੋ ਉਤਸ਼ਾਹ ਆ ਸੰਗਤਾਂ ਦੇ ਬਹੁਤ ਜ਼ਿਆਦਾ ਆ। ਅਸੀਂ ਵੀ ਦੇਖ ਰਹੇ ਹਾਂ ਵੀ ਹਰੇਕ ਸਾਲ ਉਤਸ਼ਾਹ ਵੱਧਦਾ ਜਾ ਰਿਹਾ, ਬੜਾ ਆਨੰਦ ਹੀ ਆ ਰਿਹਾ,
ਫਿਰ ਰਸਤੇ ਦੇ ਵਿੱਚ ਲੰਗਰ ਭੰਡਾਰੇ ਕਿੱਦਾਂ?
ਬਹੁਤ ਆਨੰਦ ਹੀ ਆਨੰਦ ਆ ਜੀ, ਬਹੁਤ ਵਧੀਆ ਹੈ।
ਬਹੁਤ ਵਧੀਆ ਜੀ। ਸੰਗਤਾਂ ਮਤਲਬ ਕਿ ਪਰਮਾਤਮਾ ਦਾ ਇੰਤਜ਼ਾਰ ਕਰ ਰਹੀਆਂ ਜਿਹੜੀਆਂ ਸੇਵਾ ਕਰਨ ਵਾਲੀਆਂ।
ਸੋ ਕਿੱਥੋਂ ਸੰਗਤ ਚੱਲ ਰਹੀ ਹੈ ਤੇ ਕਿੱਥੇ ਫਿਰ ਖਟਾਲਾ ਸਣਾ ਚੱਲ ਰਹੀ ਹੈ?
ਇਸ ਤਰ੍ਹਾਂ ਲੱਗਦਾ ਕਿ ਇਸ ਦਾ ਲੱਗਦਾ ਮਤਲਬ ਪਤਾ ਨਹੀਂ ਕਿਹੜੇ ਮੈਂ ਆਪਣੇ ਪਰਮਾਤਮਾ ਦਾ ਇੰਤਜ਼ਾਰ ਕਰ ਰਹੀਆਂ ਮੈਂ ਸੰਗਤਾਂ ਦਾ ਇੰਨਾ ਉਹ ਕਰਦੀਆਂ ਆਦਰ ਮਾਣ ਆ, ਪੈਰ ਪੈਰ ਤੇ ਲੰਗਰ ਲੱਗੇ ਆ।
ਸੋ ਇਸ ਪਿੰਡ ਦੇ ਵਿੱਚ ਪਹੁੰਚੇ ਹੋ, ਪਿੰਡ ਦਾ ਕਿੱਦਾਂ ਦਾ ਵਧੀਆ ਲੱਗਿਆ ਤੁਹਾਨੂੰ ਪਿੰਡ?
ਪਿੰਡ ਦਾ ਵੀ ਬਹੁਤ ਵਧੀਆ ਸੀ, ਪਹਿਲੇ ਗੱਲ ਕਰਦੇ ਆਏ ਆ ਦੇਖ ਕੇ।
ਪਿੰਡ ਇੱਕ ਜਿਹਦਾ ਨਾਂ ਲਿਖਿਆ ਨਿਊ ਮਾਡਰਨ ਵਿਲੇਜ ਬੁੱਲੇਵਾਲ ਲਿਖਿਆ ਆ। ਇਹਦਾ ਪਹਿਲਾਂ ਛੱਪੜੀ ਦੇਖਿਆ ਸੀ, ਬੜਾ ਵਧੀਆ ਬਣਾਇਆ। ਅਸੀਂ ਗੱਲ ਕਰ ਰਹੇ ਸੀ, ਸਾਡੇ ਪਿੰਡ ਛੱਪੜੀ ਤਾਂ ਬਣਨਾ ਚਾਹੀਦਾ।
ਜੀ।
ਬਹੁਤ ਹੀ ਵਧੀਆ ਲੱਗ ਰਿਹਾ ਪਿੰਡ ਦਾ ਯਾਰ।
ਇਹ ਇੱਕੋ ਇੱਕ ਤੁਹਾਡਾ ਬੱਚਾ ਹੈ ਜੀ ਜਿਹਨੇ ਬਾਹਰ ਜਾ ਕੇ ਫੋਰਨ ਦੇ ਵਿੱਚ ਮਿਹਨਤ ਕਰਕੇ ਤੇ ਪਿੰਡ ਦੇ ਉੱਤੇ ਪੈਸੇ ਲਾ ਕੇ ਲੱਖਾਂ ਰੁਪਏ ਲਾ ਤੇ, ਕੀ ਕਹਿਣਾ ਚਾਹਦੇ ਹੋ ਉਹਦੇ ਬਾਰੇ?
ਨਹੀਂ, ਅਸੀਂ ਵੀ ਆਪਣੇ ਚਲੋ ਬੱਚੇ ਆ, ਆਸ਼ੀਰਵਾਦ ਪਰਮਾਤਮਾ ਦਾ ਆਸ਼ੀਰਵਾਦ ਆ ਜੋ ਇੰਨੀ ਮਿਹਨਤ ਕੀਤੀ ਆ।
ਪਰਮਾਤਮਾ ਉਹਨੂੰ ਤਰੱਕੀਆਂ ਦੇਵੇ।
ਇਹ ਇੱਕ ਦੂਜਿਆਂ ਵਾਸਤੇ ਵੀ ਇੱਕ ਮ- ਬਣਦਾ ਉਤਸ਼ਾਹ ਬਣਦਾ ਆ। ਮਾਡਰਨ ਦੇ ਵੀ ਅਸੀਂ ਦੂਸਰੇ ਪਿੰਡਾਂ 'ਚ ਇਦਾਂ ਕਰੀਏ। ਬਹੁਤ ਵਧੀਆ ਲੱਗਾ ਜੀ।
ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ ਉਸ ਬੱਚੇ ਨੇ, ਪਰਮਾਤਮਾ ਉਹਨੂੰ ਤੰਦਰੁਸਤੀ ਦੇਵੇ, ਵੱਡ ਵੱਡ ਦੇਵੇ।
ਉਹਨਾਂ ਤੇ ਵੀ।
ਤੁਸੀਂ ਵੀ ਫਿਰ ਆਸ਼ੀਰਵਾਦ ਦੇ ਕੇ ਜਾਓ ਜੀ ਬੱਚੇ ਨੂੰ।
ਹਰ ਹਰ ਇੱਕ ਬੱਚੇ ਨੂੰ ਏਦਾਂ ਦੀ ਸੋਚ ਹੋਣੀ ਚਾਹੀਦੀ ਹੈ।
ਕੱਲਾ ਹੀ ਹੈ ਜੀ ਜਿਹਨੇ ਪਿੰਡ ਤੇ ਪੈਸੇ ਲਾਤੇ ਨੇ।
ਬਹੁਤ ਬਹੁਤ ਵਧੀਆ, ਬਹੁਤ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ ਇਦਾਂ ਦੇ ਬੱਚੇ ਘਰ ਘਰ ਹੋਣ। ਸਭ ਦੇ ਮਾਪਿਆਂ ਨੂੰ ਇਹ ਇੰਤਜ਼ਾਰ ਹੁੰਦੀ ਬੱਚੇ ਚੰਗੇ ਪਾਸੇ ਲੱਗਣ ਬਸ।
ਸੋ ਕਿੰਨਾ ਕੁ ਜਥਾ ਤੁਹਾਡਾ ਫਿਰ ਪਿੰਡ ਦੇ ਵਿੱਚੋਂ ਨਿਕਲਦਾ ਹੈ? ਇਹ ਸਾਰਾ ਤੁਹਾਡਾ ਪਰਿਵਾਰ ਹੀ ਹੈ ਜੀ?
ਸਾਡਾ ਜੀ ਅੱਧਾ ਪਿੰਡ ਤਕਰੀਬਨ ਜੀ ਇਸ ਸੰਗ ਚ ਆਉਂਦਾ ਆ, ਆਣਾ ਹੀ ਆਣਾ ਆ ਜੀ।
ਆਉਣਾ ਹੀ ਆਣਾ, ਕਿਰਪਾ ਬਾਬਾ ਜੀ ਦੀ।
ਕਿਰਪਾ ਬਾਬਾ ਜੀ ਦੀ ਆ। ਔਰ ਪਿੰਡਾਂ ਦੇ ਲੋਕ ਵੀ ਸਾਡਾ ਇੰਤਜ਼ਾਰ ਇੰਨਾ ਕਰ ਰਹੇ ਆ ਕਿ ਕਦ ਸਾਲ ਬਾਅਦ ਸਾਨੂੰ ਮੌਕਾ ਮਿਲੇ ਇਹਨਾਂ ਦੀ ਸੇਵਾ ਕਰਨ ਨੂੰ।
ਸੋ ਭੈਣ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਂ ਕਰਮਜੀਤ ਕੌਰ।
ਤੁਸੀਂ ਵੀ ਉੱਥੋਂ ਹੀ ਆਏ ਜੀ?
ਹਾਂਜੀ, ਮੈਂ ਪਿੱਪਲਾਂ ਤੋਂ ਆਈ ਹਾਂ ਇਹਨਾਂ ਦੇ ਨਾਲ।
ਪਿੱਪਲਾ ਵਾਲਾ hoshiarpur ਤੋਂ ਆਏ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਤਾਂ ਫਿਰ ਕਿੱਦਾਂ ਦੇਖਦੇ ਹੋ ਕਿ ਰਸਤੇ ਦੇ ਵਿੱਚ ਕਿੱਦਾਂ ਦੀ ਕਿਰਪਾ ਹੈ ਬਾਬਾ ਜੀ ਦੀ?
ਮੈਨੂੰ ਬਹੁਤ ਵਧੀਆ ਲੱਗਾ, ਮੈਂ ਤਾਂ ਫਸਟ ਟਾਈਮ ਆਈ ਇਹਨਾਂ ਦੇ ਨਾਲ, ਮੈਨੂੰ ਬਹੁਤ ਵਧੀਆ ਲੱਗਾ।
ਜੀ, ਫਿਰ ਅਗਲੀ ਵਾਰ ਵੀ ਤਿਆਰੀ ਹੈ ਤੁਹਾਡੀ?
ਹਾਂਜੀ। ਦੇਖੋ ਜੀ, ਪਰਮਾਤਮਾ ਨੂੰ ਪਤਾ।
ਸੋ ਗੱਲਬਾਤ ਕੀਤੀ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਸੰਗਤਾਂ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ। ਕਹਿੰਦੇ ਜੀ ਆਪਾਂ ਪਹਿਲਾਂ ਹੀ ਉੱਥੋਂ ਤੁਰਦੇ ਆਂਦੇ ਪਏ, ਪਹਿਲਾਂ ਹੀ ਸਿਫਤਾਂ ਕਰਦੇ ਪਏ ਪਿੰਡ ਦੀਆਂ ਕਿ ਬਹੁਤ ਵਧੀਆ ਪਿੰਡ ਬਣਾਇਆ ਹੈ। ਐਨ ਆਰ ਆਈ ਵੀਰ ਹੈ ਸਾਹਿਬ ਬੁੱਲੇ ਵਾਲੀਆ, ਉਹਨੇ ਆਸ਼ੀਰਵਾਦ ਲੈ ਰਿਹਾ ਹੈ। ਭੈਣ ਸਾਡੀ ਏ, ਸਾਡੇ ਜਿਹੜੇ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਪਈਆਂ, ਉਹਨਾਂ ਨੇ ਵੀ ਕਿਹਾ ਕਿ ਬੜਾ ਵਧੀਆ ਉਪਰਾਲਾ ਕੀਤਾ ਏ, ਸਾਡਾ ਬੱਚਾ ਏ, ਐਨ ਆਰ ਆਈ ਵੀਰ ਹੈ ਸਾਹਿਬ ਬੁੱਲੇ ਵਾਲੀਆ, ਸਿਫਤਾਂ ਕਰਦੇ ਨੇ ਪਿੰਡ ਦੀਆਂ ਵੀ ਸਿਫਤਾਂ ਕਰਦੇ ਨੇ ਤੇ ਨਾਲ ਦੀ ਨਾਲ ਉਹਨਾਂ ਨੂੰ ਆਸ਼ੀਰਵਾਦ ਵੀ ਦਿੰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਤਾਂ ਕਿ ਸੰਗਤਾਂ ਦੀ ਵੀਡੀਓ ਜਿਹੜੀ ਹੈ ਘਰ ਬੈਠੇ ਸੰਗਤਾਂ ਤੱਕ ਪਹੁੰਚਣੀ ਚਾਹੀਦੀ ਹੈ। ਸੋ ਕੈਮਰਾ ਪਰਸਨ,
ਬੋਲੇ ਸੋ ਨਿਹਾਲ।
ਸੋ ਬੜਾ ਉਤਸ਼ਾਹ ਹੈ ਜੀ। ਵੀਡੀਓ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੀਆਂ ਸੰਗਤਾਂ ਘਰ ਬੈਠੀਆਂ ਨੇ ਉੱਥੋਂ ਤੱਕ ਜਿਹੜੀ ਹੈ ਇਹ ਵੀਡੀਓ।
ਕਿਹੜਾ ਟੀਵੀ ਚੈਨਲ ਹੈ ਜੀ?